ਕੋਈ ਬੰਦਾ ਤੁਹਾਡੇ ਨਾਲ ਨੇੜਤਾ ਰੱਖਦਾ ਜਾਂ ਕੋਈ ਨਹੀਂ ਰੱਖਦਾ, ਤੁਸੀਂ ਚਿਹਰਾ ਵੇਖ ਕੇ ਅੰਦਾਜ਼ਾ ਲਾ ਸਕਦੇ ਜੇ ਵੀ ਇਹ ਬੰਦਾ ਖੁਸ਼ ਆ ਕਿ ਦੁਖੀ ਆ। ਉਹ ਜਿਹੋ ਜਿਹਾ ਅੰਦਰ ਮਨ ਵਿੱਚ ਜੋ ਵਿਚਾਰ ਚੱਲਦੇ ਆ, ਉਹੋ ਜਿਹੇ ਹਾਵ ਭਾਵ ਚਿਹਰੇ ਤੇ ਪ੍ਰਗਟ ਹੋ ਜਾਂਦੇ ਆ। ਜੇ ਤੇ ਮਨ ਵਿੱਚ ਹੋਵੇ ਕੋਈ ਖੁਸ਼ੀ ਦੀ ਗੱਲ, ਕੋਈ ਖੇੜਾ, ਤੇ ਬੰਦਾ ਖਿੜਿਆ ਹੀ ਫਿਰਦਾ, ਹੱਸਦਾ ਫਿਰਦਾ, ਗਾਉਂਦਾ ਫਿਰਦਾ। ਤੇ ਜੇ ਮਨ ਵਿੱਚ ਕੋਈ ਝੋਰਾ ਲੱਗਾ, ਕੋਈ ਉਦਾਸੀ ਆ, ਮਨ ਦੇ ਵਿੱਚ ਕੋਈ ਗਮ ਆ, ਤਾਂ ਉਹ ਵੀ ਚਿਹਰੇ ਤੇ। ਕਹਿੰਦਾ ਪਤਾ ਨਹੀਂ ਕਿੱਥੋਂ ਤੱਕ ਗਏ ਆ, ਕਿੰਨੇ ਲੰਮੀਆਂ ਬਾਟਾਂ ਗਏ ਆ, ਕਿੱਥੋਂ ਤੱਕ ਜਾ ਕੇ ਨੱਕ ਰਗੜੇ ਆ, ਕਿੰਨੀਆਂ ਸੁੱਖਣਾ ਸੁੱਖੀਆਂ, ਕਿੱਥੇ ਕਿੱਥੇ ਜਾ ਕੇ ਪੁੱਛਣਾ ਪਵਾਈਆਂ, ਲੇਕਿਨ ਸਾਡੇ ਘਰ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਸਾਨੂੰ ਮਿਲਿਆ। ਅਸੀਂ ਬੜੇ ਠੇਡੇ ਖਾਧੇ ਆ, ਸ਼ਾਇਦ ਸਾਡੇ ਕਰਮਾਂ ਵਿੱਚ ਨਹੀਂ ਕੋਈ ਔਲਾਦ ਦਾ ਸੁੱਖ। ਜਿਹੜੀਆਂ ਗੱਲਾਂ ਭਾਈ ਆਦਮ ਸਿੱਧੂ ਉਹ ਬਿੰਜੂ ਪਿੰਡ ਮਾਲਵੇ ਦੇ ਇਲਾਕੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਸਿੱਖ ਨੂੰ ਦੱਸ ਰਿਹਾ, ਕਿਹੜੇ ਲਫ਼ਜ਼ ਕਿਹੜੇ ਅੰਦਾਜ਼ ਵਿੱਚ ਕਹਿ ਰਿਹਾ, ਉਸ ਵੇਲੇ ਦੀ ਵਾਰਤਾ ਕਵਿਤਾ ਵਿੱਚ ਪਰੋ ਕੇ ਗਿਆਨੀ ਸੁਖਵਿੰਦਰ ਸਿੰਘ ਮੰਢਾਲੀ ਵਾਲਾ ਜੱਥਾ ਕੁਝ ਹੈ।
ਮਿਲਿਆ ਪੁੱਤ ਕੋਈ ਨਾ, ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਵਾਹਿਗੁਰੂ।
ਸਿੱਖ ਰਾਮਦਾਸ ਗੁਰ ਦਾ ਪਹੁੰਚਾ ਘਰ ਆਦਮ ਦੇ ਚੱਲ ਕੇ।
ਵੇਖੇ ਚਿਹਰਾ ਉਸ ਦਾ ਅੰਦਰ ਵਾਲਾ ਦੁੱਖ ਪਿਆ ਛਲਕੇ।
ਸਿੱਖ ਰਾਮਦਾਸ ਗੁਰ ਦਾ ਪਹੁੰਚਾ ਘਰ ਆਦਮ ਦੇ ਚੱਲ ਕੇ।
ਵੇਖੇ ਚਿਹਰਾ ਉਸ ਦਾ ਅੰਦਰ ਵਾਲਾ ਦੁੱਖ ਪਿਆ ਛਲਕੇ।
ਪੁੱਛਦਾ ਗੁਰ ਸਿੱਖ ਮੁਖ ਚੋਂ ਤੁਸੀਂ ਉਦਾਸ ਕਿਉਂ ਲੱਗਦੇ ਏਡੇ।
ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਝੱਟ ਰੋਣਾ ਨਿਕਲ ਗਿਆ, ਦਿਲ ਦਾ ਦਰਦ ਨਾ ਜਾਵੇ ਦੱਸਿਆ।
ਹੱਸਿਆ ਵੀ ਚਿਰ ਹੋਇਆ, ਹੁਣ ਤੇ ਜੀਵਨ ਦੁੱਖ ਵਿੱਚ ਫਸਿਆ।
ਝੱਟ ਰੋਣਾ ਨਿਕਲ ਗਿਆ, ਦਿਲ ਦਾ ਦਰਦ ਨਾ ਜਾਵੇ ਦੱਸਿਆ।
ਹੱਸਿਆ ਵੀ ਚਿਰ ਹੋਇਆ, ਹੁਣ ਤੇ ਜੀਵਨ ਦੁੱਖ ਵਿੱਚ ਫਸਿਆ।
ਔਲਾਦ ਪੂਰਤੀ ਲਈ ਖਾਧੇ ਰਾਹਾਂ ਵਿੱਚ ਬੜੇ ਠੇਡੇ।
ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਦਰ ਛੱਡਿਆ ਕੋਈ ਨਾ, ਰਗੜੇ ਥਾਂ ਥਾਂ ਉੱਤੇ ਮੱਥੇ।
ਆਖਰ ਨੂੰ ਪੀਰ ਫਕੀਰ ਸਾਡੇ ਮਨੋਂ ਨੇ ਸਾਰੇ ਲੱਥੇ।
ਦਰ ਛੱਡਿਆ ਕੋਈ ਨਾ, ਰਗੜੇ ਥਾਂ ਥਾਂ ਉੱਤੇ ਮੱਥੇ।
ਆਖਰ ਨੂੰ ਪੀਰ ਫਕੀਰ ਸਾਡੇ ਮਨੋਂ ਨੇ ਸਾਰੇ ਲੱਥੇ।
ਬੜੇ ਤਰਲੇ ਪਾਏ ਨੇ, ਬੜੇ ਤਰਲੇ ਪਾਏ ਨੇ, ਪਹੁੰਚੇ ਹਰ ਥਾਂ ਦੂਰ ਦੁਰੇਡੇ।
ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਆਸਾਂ ਸਭ ਮੁੱਕ ਗਈਆਂ, ਪੱਲੇ ਰਹਿ ਗਈ ਅੰਤ ਉਦਾਸੀ।
ਹੁਣ ਬਣ ਗਏ ਦੋਵੇਂ ਜੀ ਨਿਰਾਸ਼ਾ ਵਾਲੇ ਘਰ ਦੇ ਵਾਸੀ।
ਆਸਾਂ ਸਭ ਮੁੱਕ ਗਈਆਂ, ਪੱਲੇ ਰਹਿ ਗਈ ਅੰਤ ਉਦਾਸੀ।
ਹੁਣ ਬਣ ਗਏ ਦੋਵੇਂ ਜੀ ਨਿਰਾਸ਼ਾ ਵਾਲੇ ਘਰ ਦੇ ਵਾਸੀ।
ਪਹਿਲਾਂ ਲੈ ਤੁਰਦੇ ਸਾਂ ਆਸ ਤੇ ਜਿਗਰੇ ਪਰਬਤ ਜੇਡੇ।
ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਸਾਰੀ ਗੱਲ ਦੱਸ ਦਿਲ ਦੀ, ਹੌਕੇ ਲੈ ਲੈ ਹੰਝੂ ਕੇਰੇ।
ਇਹ ਦੁੱਖ ਸਭ ਤੋਂ ਵੱਡਾ, ਉਂਝ ਤਾਂ ਹੋਰ ਵੀ ਆਉਣ ਬਥੇਰੇ।
ਸਾਰੀ ਗੱਲ ਦੱਸ ਦਿਲ ਦੀ, ਹੌਕੇ ਲੈ ਲੈ ਹੰਝੂ ਕੇਰੇ।
ਇਹ ਦੁੱਖ ਸਭ ਤੋਂ ਵੱਡਾ, ਉਂਝ ਤਾਂ ਹੋਰ ਵੀ ਆਉਣ ਬਥੇਰੇ।
ਸੁਖਵਿੰਦਰ ਮੰਢਾਲੀ ਕੇ, ਸੁਖਵਿੰਦਰ ਮੰਢਾਲੀ ਕੇ, ਦਾਤਾ ਹਰ ਘਰ ਧੀ ਪੁੱਤ ਖੇਡੇ।
ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ। ਮਿਲਿਆ ਪੁੱਤ ਕੋਈ ਨਾ, ਸਾਡੇ ਕਰਮ ਜਾਪਦੇ ਟੇਢੇ।
ਆਪ ਸਾਰੀ ਸੰਗਤ ਬੜੇ ਪ੍ਰੇਮ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ।